Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅ, ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਦੱਸੋ ਵੀ ਗਣਤੰਤਰ ਦਿਵਸ ਕਿਵੇਂ ਮਨਾਇਆ ਗਿਆ ਔਰ ਚੀਫ ਮਿਨਿਸਟਰ ਪੰਜਾਬ ਨੇ ਕਿੱਥੇ ਝੰਡਾ ਲਹਿਰਾਇਆ ਤੇ ਹੋਰ ਕੀ ਕੀ ਹਾਈਲਾਈਟਸ ਨੇ? ਜਿਹੜੀ ਦਿੱਲੀ ਦੇ ਵਿੱਚ ਪਰੇਡ ਸੀ, ਉਹਦੇ 'ਚ ਪੰਜਾਬ ਦੀ ਝਲਕੀ ਲਾਈ ਗਈ?
ਸਿੰਘ ਸਾਹਿਬ, ਪਹਿਲੀ ਗੱਲ ਤਾਂ ਇਹ ਜੀ ਕਿ ਅੱਜ ਸਤੱਤਰਵਾਂ ਗਣਤੰਤਰ ਦਿਵਸ ਆ ਜਿਹੜਾ ਉਹ ਮਨਾਇਆ ਗਿਆ, ਪੂਰੇ ਭਾਰਤ ਦੇ ਵਿੱਚ ਮਨਾਇਆ ਗਿਆ। ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਤਿਰੰਗਾ ਲਹਿਰਾਇਆ ਗਿਆ। ਕਰਤੱਵਿਆ ਪਥ ਦੇ ਉੱਤੇ ਅੱਜ ਪੰਜਾਬ ਦੀ ਝਾਕੀ ਪੇਸ਼ ਕੀਤੀ ਗਈ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਜਿਹੜੀ ਆ ਤੇ ਇਹ ਝਾਕੀ ਪੇਸ਼ ਕੀਤੀ ਗਈ ਆ। ਹਿੰਦ ਦੀ ਚਾਦਰ ਇਹਦਾ ਨਾਂ ਸੀਗਾ ਤੇ ਇਹਦੇ ਵਿੱਚ ਉਹਨਾਂ ਦੇ ਜੀਵਨ ਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਆ। ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਹ ਝਾਕੀ ਆ ਜਿਹੜੀ, ਇਹਦੇ ਕਰਕੇ ਦੇਸ਼ ਦੁਨੀਆ ਦੇ ਵਿੱਚ ਹੋਰ ਵੀ ਲੋਕ ਆ ਜਿਹੜੇ ਜਿਹੜੇ ਗੈਰ ਪੰਜਾਬੀ ਆ, ਜਿਨ੍ਹਾਂ ਨੂੰ ਸਿੱਖੀ ਦੇ ਬਾਰੇ ਘੱਟ ਪਤਾ ਹੋਊਗਾ, ਉਹਨਾਂ ਤੱਕ ਇਹ ਜਾਣਕਾਰੀ ਪਹੁੰਚੀ ਆ। ਦੂਜੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਅੱਜ ਹੁਸ਼ਿਆਰਪੁਰ ਦੇ ਵਿੱਚ ਤਿਰੰਗਾ ਲਹਿਰਾਇਆ। ਸੋ ਅੱਜ ਰਾਜਪਾਲ ਦੇ ਵੱਲੋਂ ਵੀ ਤਿਰੰਗਾ ਲਹਿਰਾਇਆ ਗਿਆ, ਹੋਰ ਵੱਖ-ਵੱਖ ਮੰਤਰੀ ਸਾਹਿਬਾਨ ਦੇ ਵੱਲੋਂ ਤਿਰੰਗਾ ਲਹਿਰਾਇਆ ਗਿਆ। ਪਰ ਅੱਜ ਮੁੱਖ ਮੰਤਰੀ ਸਾਹਿਬ ਨੇ ਹੁਸ਼ਿਆਰਪੁਰ 'ਚ ਗੱਲ ਕਹੀ ਆ, ਉਹ ਕਹਿੰਦੇ ਜੀ ਗੈਂਗਸਟਰਾਂ ਨੂੰ ਅਸੀਂ ਮੌਕਾ ਦਿੱਤਾ ਸੀਗਾ ਤੇ ਦੇਖੋ ਗੈਂਗਸਟਰਾਂ ਦਾ ਇੱਥੇ ਕੋਈ ਟਿਕਾਣਾ ਨਹੀਂਗਾ, ਪੰਜਾਬ ਦੀ ਧਰਤੀ ਗੈਂਗਸਟਰਾਂ ਵਾਸਤੇ ਨਹੀਂ ਆ। ਗੈਂਗਸਟਰਾਂ ਨੂੰ ਉਹਨਾਂ ਨੇ ਕਿਹਾ ਜੀ ਸਾਡੀ ਚੇਤਾਵਨੀ ਹੈ ਕਿ ਭਾਈ ਇਹਨਾਂ ਦਾ ਅਸੀਂ ਖਾਤਮਾ ਕਰ ਦੇਣਾ, ਮੁਕੰਮਲ ਸਫਾਇਆ ਕਰ ਦੇਣਾ। ਯੁੱਧ ਨਸ਼ਾ ਵਿਰੁੱਧ ਦੇ ਉਹ ਕਹਿੰਦੇ ਜੀ ਬਹੁਤ ਚੰਗੇ ਨਤੀਜੇ ਸਾਹਮਣੇ ਆਏ ਆ ਤੇ ਉਹ ਕਹਿੰਦੇ ਜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਵੀ ਸ਼ੁਰੂ ਕੀਤੀ ਆ ਤੇ ਪੰਜਾਬ ਦੇ ਲੋਕਾਂ ਦੇ ਨਾਲ ਕੀਤੀਆਂ ਹੋਈਆਂ ਸਾਰੀਆਂ ਗਰੰਟੀਆਂ ਪੂਰੀਆਂ ਕਰ ਰਹੇ ਹਾਂ ਤੇ ਕੀਤੀਆਂ ਵੀ ਸਨ। ਉਹਨਾਂ ਨੇ ਕਿਹਾ ਜੀ ਕਿ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਅਸੀਂ ਕਰ ਰਹੇ ਹਾਂ। ਪਰ ਅੱਜ ਸਭ ਤੋਂ ਵੱਧ ਹੈਰਾਨੀ ਵਾਲੀ ਖਬਰ ਆਈ ਹੈ ਜਿਹੜੀ ਕਿ ਬ੍ਰੇਕਿੰਗ ਨਿਊਜ਼ ਬਣ ਗਈ ਆ, ਇਹ ਹੈਗੀ ਜੀ ਮੌੜ ਮੰਡੀ ਦੇ ਵੱਲੋਂ। ਮੌੜ ਮੰਡੀ ਦੇ ਵਿੱਚ ਗਣਤੰਤਰ ਦਿਵਸ ਦਾ ਸਮਾਗਮ ਸੀਗਾ, ਉੱਥੇ ਕੁਰਸੀਆਂ ਲੱਗੀਆਂ ਸੀ। ਸੋ ਉੱਥੇ ਜਿਹੜੇ ਵਿਧਾਇਕ ਆ ਆਮ ਆਦਮੀ ਪਾਰਟੀ ਦੇ ਸੁਖਬੀਰ ਮਾਈਸਰਖਾਨਾ, ਉਹ ਗਏ ਤੇ ਨਗਰ ਕੌਂਸਲ ਦੇ ਪ੍ਰਧਾਨ ਜਰਨੈਲ ਸਿੰਘ ਵੀ ਸੀਗੇ। ਕਿਤੇ ਜਰਨੈਲ ਸਿੰਘ ਵਾਲੀ ਕੁਰਸੀ ਦੇ ਉੱਤੇ ਜਾਂ ਜਿਹੜੇ ਪਾਸੇ ਉਹਨਾਂ ਨੇ ਬਹਿਣਾ ਸੀ ਉੱਥੇ ਐਮਐਲਏ ਸਾਹਿਬ ਬਹਿ ਗਏ। ਉਸ ਤੋਂ ਬਾਅਦ ਕੁਰਸੀ ਦੇ ਪਿੱਛੇ ਝੇੜਾ ਹੋ ਗਿਆ, ਝੇੜਾ ਫਿਰ ਧੱਕੇ ਮੁੱਕੀ ਤੱਕ ਵੀ ਪਹੁੰਚ ਗਿਆ, ਤੂੰ ਤੜਾਕ ਤੱਕ ਪਹੁੰਚ ਗਿਆ। ਜੱਫਾ ਪਾ ਕੇ ਇੱਕ ਜਣੇ ਨੂੰ ਦੂਜੇ ਇੱਧਰ ਲੈ ਕੇ ਗਏ, ਦੂਜੇ ਨੂੰ ਇੱਧਰ ਲੈ ਕੇ ਗਏ। ਜਦੋਂ ਰੌਲਾ ਵੱਧ ਗਿਆ ਤੇ ਫਿਰ ਨਗਰ ਕੌਂਸਲ ਦੇ ਪ੍ਰਧਾਨ ਨੇ ਗੱਲ ਕਹੀ ਆ ਵੀ ਤੀਹ ਲੱਖ ਰੁਪਈਆ ਤੂੰ ਲੈ ਕੇ ਮੈਨੂੰ ਪ੍ਰਧਾਨ ਬਣਾਇਆ ਤੇ ਮੇਰੀ ਕੁਰਸੀ ਦੇ ਉੱਤੇ ਬੈਠੇਗਾ। ਮਤਲਬ ਇਹ ਹੈ ਜੀ ਕਿ ਉਹਨੇ ਸਿੱਧਾ ਹੀ ਐਮਐਲਏ ਦੇ ਉੱਤੇ ਮੂੰਹ ਦੇ ਉੱਤੇ ਦੋਸ਼ ਲਾਇਆ ਵੀ ਤੈਨੂੰ ਤੀਹ ਲੱਖ ਰੁਪਈਆ ਦਿੱਤਾ, ਤੂੰ ਮੈਨੂੰ ਤਾਂ ਪ੍ਰਧਾਨ ਬਣਾਇਆ। ਹੁਣ ਸੋਸ਼ਲ ਮੀਡੀਆ ਦੇ ਉੱਤੇ ਇਸ ਗੱਲ ਦੀ ਚਰਚਾ ਚੱਲ ਪਈ ਆ ਵੀ ਕੀ ਸੂਬੇ ਦੀ ਸਰਕਾਰ ਇਸ ਗੱਲ ਦੀ ਇਨਕੁਆਇਰੀ ਕਰਵਾਊਗੀ। ਲੋਕਾਂ ਨੇ ਤਾਂ ਪੋਸਟਾਂ ਪਾਉਣੀਆਂ ਸ਼ੁਰੂ ਕਰਤੀਆਂ ਵੀ ਛੱਬੀ ਜਨਵਰੀ ਦੇ ਮੌਕੇ ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਨੂੰ ਤੀਹ ਲੱਖ ਦੀਆਂ ਵਧਾਈਆਂ ਜੀ।
ਬਾਕੀ ਬਸੰਤ ਪੰਚਮੀ ਨੂੰ ਪਤੰਗ ਲੋਕਾਂ ਨੇ ਉਡਾਏ ਆ, ਚਾਈਨਾ ਡੋਰ ਨੇ ਕਹਿੰਦੇ ਫੇਰ ਜਾਨ ਲੈ ਲਈ ਇੱਕ।
ਹਾਂ ਬਿਲਕੁਲ ਜੀ, ਚਾਈਨਾ ਡੋਰ ਦਾ ਕਹਿਰ ਸਿੰਘ ਸਾਹਿਬ ਲਗਾਤਾਰ ਪੰਜਾਬ ਦੇ ਵਿੱਚ ਜਾਰੀ ਆ ਤੇ ਅੱਗੇ ਤੋਂ ਅੱਗੇ ਇਹ ਜਿਹੜਾ ਕਹਿਰ ਵੱਧ ਰਿਹਾ। ਵੈਸੇ ਤਾਂ ਅੱਜ ਪੁਲਿਸ ਦੇ ਥਾਣਿਆਂ ਦੇ ਮੂਹਰੇ ਤੇ ਪੁਲਿਸ ਕਮਿਸ਼ਨਰ ਦਫ਼ਤਰਾਂ ਦੇ ਮੂਹਰੇ ਕਈ ਲੋਕਾਂ ਨੇ ਚਾਈਨਾ ਡੋਰ ਦੇ ਗੱਟੇ ਵੀ ਭਰ ਕੇ ਸੁੱਟੇ, ਕਿਉਂਕਿ ਛੱਤਾਂ ਦੇ ਉੱਤੇ ਗਲੀਆਂ ਦੇ ਵਿੱਚ ਇੰਨੀ ਕੁ ਡੋਰ ਖਿਲ ਰਹੀ ਹੈ ਸਿੰਘ ਸਾਹਿਬ ਵੀ ਉਹ ਇਕੱਠੀ ਜਿੰਨੀ ਮਰਜ਼ੀ ਕਰ ਲਓ। ਕਿਉਂਕਿ ਮੈਂ ਅੱਜ ਸਵੇਰੇ ਛੱਤ ਤੇ ਚੜ੍ਹਿਆ ਤੇ ਮੇਰੇ ਮੈਨੂੰ ਜੇ ਮੈਂ ਛੱਤ ਤੋਂ ਆਪਣੀ ਤੋਂ ਇਕੱਠੀ ਕਰਾਂ ਤਾਂ ਦੋ ਤਿੰਨ ਗੁੱਛੇ ਤਾਂ ਮੇਰੇ ਬਣ ਗਏ ਉਹ, ਕਿਉਂਕਿ ਲੋਕ ਪਤੰਗ ਚੜਾਉਂਦੇ ਆ, ਕੋਈ ਪਤੰਗ ਟੁੱਟ ਕੇ ਤੁਹਾਡੀ ਛੱਤ ਤੇ ਡਿੱਗ ਪਈ, ਕਿਸੇ ਦੀ ਛੱਤ ਕੋਈ ਕਿਤੇ ਚਲੀ ਗਈ, ਤੇ ਇਹ ਸਾਰੀ ਚਾਈਨਾ ਡੋਰ ਜਿਹੜੀ ਕੱਚ ਦੇ ਮਾਂਜੇ ਵਾਲੀ ਇਹ ਲੋਕਾਂ ਦੇ ਲਈ ਜਾਨਲੇਵਾ। ਦੂਜੀ ਗੱਲ ਇਹ ਆ ਵੀ ਇਹਦੇ ਕਰਕੇ ਲੋਕ ਲਗਾਤਾਰ ਮਰ ਰਹੇ ਆ। ਕੱਲ੍ਹ ਖਬਰ ਆਈ ਸੀ ਕਿ ਸਰਬਜੀਤ ਕੌਰ ਨਾਂ ਦੀ ਇੱਕ ਔਰਤ ਤੇ ਜਿਹੜੀ ਕਿ ਬਾਜ਼ਾਰ ਨੂੰ ਜਾ ਰਹੀ ਸੀ ਸਕੂਟਰੀ ਦੇ ਉੱਤੇ ਲੁਧਿਆਣੇ ਦੇ ਵੱਲ, ਤੇ ਉਹਦੇ ਗਲ ਦੇ ਵਿੱਚ ਚਾਈਨਾ ਡੋਰ ਫਿਰ ਗਈ ਤੇ ਉਹਦੀ ਮੌਤ ਹੋ ਗਈ ਆ। ਪਰਸੋਂ ਖਬਰ ਆਈ ਸੀ ਪੰਦਰਾਂ ਸਾਲ ਦਾ ਇੱਕ ਮੁੰਡਾ ਤਰਨਜੋਤ ਸਿੰਘ, ਜਿਹੜਾ ਕਿ ਸਕੂਲ ਦੇ ਵਿੱਚੋਂ ਪੜ੍ਹ ਕੇ ਘਰ ਨੂੰ ਵਾਪਸ ਜਾ ਰਿਹਾ, ਉਹਦੇ ਗਲ ਦੇ ਵਿੱਚ ਚਾਈਨਾ ਡੋਰ ਫਿਰ ਗਈ, ਉਹਦੀ ਮੌਤ ਹੋ ਗਈ। ਸੋ ਲਗਾਤਾਰ ਇਹੋ ਜਿਹੀਆਂ ਖਬਰਾਂ ਆ ਰਹੀਆਂ ਤੇ ਲੋਕ ਸਰਕਾਰ ਨੂੰ ਦੋਸ਼ ਦਿੰਦੇ ਆ, ਪਰ ਇਹਦੇ ਵਿੱਚ ਸਾਰੇ ਬਰਾਬਰ ਦੇ ਕਸੂਰਵਾਰ ਆ। ਪੁਲਿਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਭਾਈ ਵਿਕਦੀ ਕਿੱਥੇ, ਜਦ ਕਿ ਸਾਹਮਣੇ ਵਿਕੀ ਜਾਂਦੀ ਆ। ਮਾਪਿਆਂ ਨੂੰ ਇਹ ਨਹੀਂ ਪਤਾ ਲੱਗਦਾ, ਉਹ ਅਣਗਹਿਲੀ ਦੇ ਇੰਨੇ ਸ਼ਿਕਾਰ ਆ ਵੀ ਸਾਡਾ ਧੀ ਪੁੱਤ ਸਾਡੇ ਹੀ ਛੱਤ ਦੇ ਉੱਤੇ ਕੋਠੇ ਦੇ ਉੱਤੇ ਜਿਹੜੀ ਪਤੰਗ ਚੜਾ ਰਿਹਾ ਉਹ ਕਿਹੜੀ ਡੋਰ ਨਾਲ ਚੜਾ ਰਿਹਾ। ਸੋ ਸਾਰੇ ਮਿਲੀ ਭੁਗਤ ਆ ਵੀ ਨਾ ਪੁਲਿਸ ਕੁਛ ਕਰਦੀ ਆ, ਨਾ ਵੇਚਣ ਵਾਲੇ ਫਿਕਰ ਕਰਦੇ ਵੀ ਭਾਈ ਕਿਸੇ ਦੀ ਮੌਤ ਹੋ ਜੂ, ਨਾ ਡੋਰ ਖਰੀਦਣ ਵਾਲੇ, ਨਾ ਮਾਪੇ ਪਰਵਾਹ ਕਰਦੇ ਆ, ਤੇ ਲਗਾਤਾਰ ਇਹੋ ਜਿਹੀਆਂ ਮਾੜੀਆਂ ਖਬਰਾਂ ਆ ਰਹੀਆਂ ਨੇ।
ਨਾਭਾ ਕਤਲ ਕੇਸ 'ਚ ਕੋਈ ਗ੍ਰਿਫਤਾਰੀ ਹੋਈ ਜੀ?
ਬਿਲਕੁਲ ਜੀ, ਨਾਭੇ ਦਾ ਕਤਲ ਕੇਸ ਕੀ ਆ, ਪਹਿਲਾਂ ਸਾਡੇ ਪਰਿਵਾਰਕ ਮੈਂਬਰਾਂ ਨੂੰ ਇਹ ਦੱਸ ਦਈਏ ਜੀ ਕਿ ਨਾਭੇ ਦੇ ਵਿੱਚ ਲੰਘੇ ਕੱਲ੍ਹ ਖਬਰ ਆਈ ਸੀ ਜੀ ਕਿ ਪੁਲਿਸ ਦਾ ਇੱਕ ਹੌਲਦਾਰ ਕਤਲ ਕਰ ਦਿੱਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਜਣੇ ਗ੍ਰਿਫਤਾਰ ਕੀਤੇ ਗਏ ਆ ਤੇ ਕੁਝ ਲੋਕਾਂ ਦੀ ਗ੍ਰਿਫਤਾਰੀ ਬਾਕੀ ਆ। ਤੇ ਪਤਾ ਲੱਗਾ ਜੀ ਪੁਲਿਸ ਨੇ ਚਾਰ ਜਣਿਆਂ ਨੂੰ ਨਾਮਜ਼ਦ ਕੀਤਾ ਤੇ ਬਾਕੀ ਅਣਪਛਾਤਿਆਂ ਦੇ ਉੱਤੇ ਪਰਚਾ ਦਰਜ ਹੋਇਆ। ਨਾਮਜ਼ਦ ਮੁਲਜ਼ਮ ਨਾਭਾ ਦੇ ਬੌਲਾਂ ਗੇਟ ਨੇੜੇ ਵਾਲਮੀਕ ਬਸਤੀ ਦੇ ਵਸਨੀਕ ਆ। ਮਾਮੂਲੀ ਜਿਹੇ ਪੈਸਿਆਂ ਨੂੰ ਲੈ ਕੇ ਤੇ ਇਹ ਜਿਹੜੇ ਮੁੰਡੇ ਆ ਇਹਨਾਂ ਦੀ ਪੁਲਿਸ ਮੁਲਾਜ਼ਮ ਦੇ ਨਾਲ ਬਹਿਸ ਹੋਈ ਤੇ ਫਿਰ ਉਹਨਾਂ ਮੁੰਡਿਆਂ ਨੇ ਆਪਦੇ ਸਾਥੀ ਵੀ ਸੱਦ ਲਏ ਤੇ ਪੁਲਿਸ ਮੁਲਾਜ਼ਮ ਅਮਨਦੀਪ ਸਿੰਘ ਤੇ ਉਹਦੇ ਭਰਾ ਨਵਦੀਪ ਦੇ ਉੱਤੇ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਹੌਲਦਾਰ ਅਮਨਦੀਪ ਸਿੰਘ ਦੀ ਮੌਤ ਹੋ ਗਈ ਤੇ ਨਵਦੀਪ ਸਿੰਘ ਜ਼ਖਮੀ ਹੋ ਗਿਆ। ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਵੀ ਤੇ ਬਾਕੀ ਜਿਹੜੇ ਵੱਖ-ਵੱਖ ਲੋਕ ਆ ਉਹਨਾਂ ਨੇ, ਸਿਆਸੀ ਲੋਕਾਂ ਨੇ ਪੀੜਤ ਪਰਿਵਾਰ ਨਾਲ ਗੱਲਬਾਤ ਕਰਕੇ ਦੁੱਖ ਦਾ ਇਜ਼ਹਾਰ ਕੀਤਾ ਤੇ ਪਰਿਵਾਰਕ ਮੈਂਬਰਾਂ ਨੇ ਇਹ ਗੱਲ ਕਹੀ ਵੀ ਜਿੰਨੀ ਦੇਰ ਤੱਕ ਸਾਰੇ ਫੜੇ ਨਹੀਂ ਜਾਂਦੇ ਉਨੀ ਦੇਰ ਤੱਕ ਅਸੀਂ ਸੰਸਕਾਰ ਨਹੀਂ ਕਰਨਾ ਜੀ।
ਤੇ ਬੈਂਕ ਯੂਨੀਅਨ ਦੀ ਹੜਤਾਲ ਕਦੋਂ ਸ਼ੁਰੂ ਹੋ ਰਹੀ ਹੈ ਜੀ?
ਇਹ ਜੀ ਕੱਲ੍ਹ ਨੂੰ ਹੈ ਜੀ, ਕਿਉਂਕਿ ਬੈਂਕ ਜਿਹੜੀ ਆਲ ਇੰਡੀਆ ਬੈਂਕਿੰਗ ਯੂਨੀਅਨ ਆ ਉਹਦੇ ਵੱਲੋਂ ਇਹ ਐਲਾਨ ਕੀਤਾ ਗਿਆ ਜੀ ਕਿ ਕੱਲ੍ਹ ਨੂੰ ਅਸੀਂ ਹੜਤਾਲ ਤੇ ਰਵਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇੱਕ ਤਾਂ ਹਫ਼ਤੇ ਦੇ ਪੰਜ ਦਿਨ ਕੰਮ ਦੇ ਹੋਣੇ ਚਾਹੀਦੇ ਆ। ਦੂਜੀ ਗੱਲ ਉਹਨਾਂ ਨੇ ਕਹੀ ਹੈ ਜੀ ਕਿ ਜਿਹੜਾ ਬੈਂਕਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ, ਬੈਂਕ ਦੇ ਵਿੱਚ ਬੈਂਕ ਮਰਜ ਹੋ ਰਹੀ ਆ, ਮੁਲਾਜ਼ਮ ਜਿਹੜਾ ਰਿਟਾਇਰ ਹੋ ਜਾਂਦਾ ਉਹਦੀ ਥਾਂ ਦੇ ਉੱਤੇ ਭਰਤੀ ਸਹੀ ਨਹੀਂ ਹੁੰਦੀ ਤੇ ਵੇਲੇ ਸਿਰ ਨਹੀਂ ਹੁੰਦੀ, ਬੈਂਕਾਂ ਸਰਕਾਰੀ ਖਾਲੀ ਕੀਤੀਆਂ ਜਾ ਰਹੀਆਂ। ਇਸ ਕਰਕੇ ਸਤਾਈ ਤਰੀਕ ਨੂੰ ਯਾਨੀ ਕਿ ਭਲਕ ਨੂੰ ਬੈਂਕਾਂ ਬੰਦ ਰਹਿਣਗੀਆਂ ਪੂਰੇ ਭਾਰਤ ਦੀਆਂ।
ਬਾਕੀ ਮਨਾਲੀ ਦੇ ਵਿੱਚ ਕਾਫੀ ਬਰਫ਼ ਪੈ ਗਈ ਹੈ ਜੀ, ਕਿੰਨੀ ਕੁ ਬਰਫ਼ ਪਈ ਉੱਥੇ ਤੇ ਜਿਹੜੇ ਲੋਕ ਗਏ ਸੀ ਸੈਲਾਨੀ ਉਹਨਾਂ ਦਾ ਕੀ ਬਣਿਆ?
ਦੇਖੋ, ਫਸ ਗਏ ਜੀ ਉੱਥੇ, ਕਿਉਂਕਿ ਸੜਕਾਂ ਦੇ ਉੱਤੇ ਬਰਫ਼ ਬਹੁਤ ਆ। ਹੁਣ ਜਿਵੇਂ ਤੁਹਾਡੇ ਵਾਲੇ ਪਾਸੇ ਵੀ ਕੈਨੇਡਾ ਦੇ ਵਿੱਚ ਪੈਂਦੀ ਬਰਫ਼, ਇੱਥੇ ਪ੍ਰਬੰਧ ਹੈਗੇ ਆ ਵੀ ਚਲੋ ਦੇਰੀ ਨਾਲ ਸਹੀ ਪਰ ਸੜਕਾਂ ਵਿਹਲੀਆਂ ਹੋ ਜਾਣਗੀਆਂ, ਹੋਰ ਪ੍ਰਬੰਧ ਹੈਗੇ ਆ। ਪਰ ਇੱਥੇ ਜਦੋਂ ਹੁਣ ਆਪਾਂ ਬਰਫ਼ ਦੇਖਣ ਦੇ ਲਈ ਚਾਅ ਦੇ ਵਿੱਚ ਜਾਂਦੇ ਤਾਂ ਹਾਂ, ਪਰ ਹੁਣ ਉੱਥੇ ਇੱਕਦਮ ਹੀ ਕੁਝ ਕੁ ਲਿਮਟਿਡ ਥਾਂ ਦੇ ਉੱਤੇ ਭੀੜ ਪੈਦਾ ਹੋ ਜੇ, ਉਸ ਤੋਂ ਬਾਅਦ ਜਿਹੜੀ ਸੜਕਾਂ ਦੇ ਉੱਤੇ ਬਰਫ਼ ਆ ਜਿਹੜੀ ਦੋ ਦੋ ਫੁੱਟ ਹੋ ਜੇ, ਡੇਢ ਡੇਢ ਫੁੱਟ ਹੋ ਜੇ, ਉਹਦੇ ਵਿੱਚ ਗੱਡੀਆਂ ਖੁੱਭ ਜਾਂਦੀਆਂ, ਤਿਲਕ ਜਾਂਦੀਆਂ। ਅੱਜ ਉੱਥੇ ਹਾਦਸੇ ਬੜੇ ਵਾਪਰੇ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੱਡੀਆਂ ਜਿਹੜੀਆਂ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵੇਲੇ ਸੜਕਾਂ ਦੇ ਉੱਤੇ ਫਸੀਆਂ, ਕਿਉਂਕਿ ਉੱਥੇ ਆਵਾਜਾਈ ਪ੍ਰਭਾਵਿਤ ਹੋ ਗਈ ਆ ਤੇ ਦੋ ਦੋ ਦਿਨਾਂ ਤੋਂ ਲੋਕ ਆ ਜਿਹੜੇ ਉਹ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ, ਟ੍ਰੈਫਿਕ ਇਸ ਤਰੀਕੇ ਨਾਲ ਪ੍ਰਭਾਵਿਤ ਹੋਇਆ। ਲੋਕ ਬਹੁਤ ਵੱਡੀ ਗਿਣਤੀ ਵਿੱਚ ਬਰਫ਼ ਵੇਖਣ ਜਾਂਦੇ ਹੁੰਦੇ ਆ, ਪਰ ਹੁਣ ਪ੍ਰਸ਼ਾਸਨ ਨੇ ਗੱਲ ਕਹੀ ਆ ਵੀ ਇੱਥੇ ਤੁਸੀਂ ਸੋਚ ਕੇ ਆਓ ਕਿਉਂਕਿ ਆਵਾਜਾਈ ਬਹੁਤ ਪ੍ਰਭਾਵਿਤ ਹੋਈ ਪਈ ਹੈ।
ਤੇ ਪੰਜਾਬ ਦੀਆਂ ਕਿਹੜੀਆਂ ਹਸਤੀਆਂ ਨੇ ਜਿਨ੍ਹਾਂ ਨੂੰ ਇਨਾਮ ਦਿੱਤਾ ਗਿਆ ਜੀ?
ਲੰਘੇ ਕੱਲ੍ਹ ਸਿੰਘ ਸਾਹਿਬ ਇੱਕ ਸੌ ਤੇ ਇਕੱਤੀ ਹਸਤੀਆਂ ਨੂੰ ਪਦਮ ਪੁਰਸਕਾਰ ਦੇਣ ਦਾ ਐਲਾਨ ਕੀਤਾ ਗਿਆ। ਭਾਰਤ ਦੇ ਵਿੱਚ ਸਭ ਤੋਂ ਵੱਡਾ ਪੁਰਸਕਾਰ ਭਾਰਤ ਰਤਨ, ਇਸ ਤੋਂ ਬਾਅਦ ਦੂਜੇ ਨੰਬਰ ਦੇ ਉੱਤੇ ਪਦਮ ਪੁਰਸਕਾਰ ਆ। ਤੇ ਪਦਮ ਪੁਰਸਕਾਰ ਤਿੰਨ ਤਰ੍ਹਾਂ ਦਾ ਹੁੰਦਾ, ਪਦਮ ਸ਼੍ਰੀ, ਪਦਮ ਭੂਸ਼ਣ ਤੇ ਪਦਮ ਵਿਭੂਸ਼ਣ। ਤੇ ਪੰਜਾਬ ਦੇ ਜੰਮੇ ਜਾਏ ਧਰਮਿੰਦਰ ਫਿਲਮੀ ਅਦਾਕਾਰ ਜਿਨ੍ਹਾਂ ਦੀ ਪਿੱਛੇ ਜੇ ਮੌਤ ਹੋਈ ਆ, ਇਹਨਾਂ ਨੂੰ ਪਦਮ ਵਿਭੂਸ਼ਣ ਦੇ ਨਾਲ ਸਨਮਾਨਿਆ ਗਿਆ। ਮੌਤ ਤੋਂ ਬਾਅਦ ਇਹਨਾਂ ਨੂੰ ਐਲਾਨ ਕੀਤਾ ਗਿਆ ਜੀ ਪਦਮ ਵਿਭੂਸ਼ਣ ਦਾ। ਤੇ ਪੰਜਾਬ ਦੀਆਂ ਚਾਰ ਸ਼ਖਸੀਅਤਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਨਾਮਣਾ ਖੱਟਣ ਦੇ ਕਰਕੇ ਤੇ ਪਦਮ ਸ਼੍ਰੀ ਦਾ ਐਲਾਨ ਕੀਤਾ ਗਿਆ। ਹਰਮਨਪ੍ਰੀਤ ਕੌਰ ਜਿਹੜੀ ਕਿ ਮੋਗੇ ਦੀ ਜੰਮੀ ਜਾਈ ਆ, ਕ੍ਰਿਕਟ ਟੀਮ ਦੀ ਕਪਤਾਨ ਆ ਕੁੜੀਆਂ ਦੀ ਟੀਮ ਦੀ, ਤੇ ਉਹਨੂੰ ਪਦਮ ਸ਼੍ਰੀ ਦਾ ਐਲਾਨ ਕੀਤਾ ਗਿਆ। ਇੰਦਰਜੀਤ ਸਿੰਘ ਸਿੱਧੂ ਜਿਹੜੇ ਕਿ ਸਾਬਕਾ ਡੀਆਈਜੀ ਆ, ਇਸ ਵੇਲੇ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਵਲੰਟਰੀ ਤੌਰ ਦੇ ਉੱਤੇ ਦਿਨ ਰਾਤ ਉਹ ਕੂੜਾ ਚੁੱਕਦੇ, ਨਾਲੀਆਂ ਸਾਫ਼ ਕਰਦੇ ਆ, ਕੂੜੇ ਵਾਲੀ ਰੇਹੜੀ ਲੈ ਕੇ ਕੂੜੇ ਨੂੰ ਢੋਂਦੇ ਆ। ਇਹਨਾਂ ਨੂੰ ਸੇਵਾ ਦੇ ਖੇਤਰ ਦੇ ਵਿੱਚ ਸਨਮਾਨਿਆ ਗਿਆ ਜੀ ਪਦਮ ਸ਼੍ਰੀ ਦੇ ਨਾਲ। ਸਰਦਾਰ ਬਲਦੇਵ ਸਿੰਘ ਜਿਹੜੇ ਕਿ ਹਾਕੀ ਦੇ ਕੋਚ ਆ, ਜਿਹੜੇ ਕਿ ਰਾਣੀ ਰਾਮਪਾਲ ਤੇ ਹੋਰ ਬਹੁਤ ਸਾਰੀਆਂ ਖਿਡਾਰਨਾਂ ਨੂੰ ਇਸ ਪਿੰਡ ਦੇ ਵਿੱਚ, ਇਸ ਖੇਤਰ ਦੇ ਵਿੱਚ ਇੰਨੀ ਅੱਗੇ ਲੈ ਕੇ ਆਏ, ਜਿਹੜੀ ਮੋਗਾ ਦੇ ਵਿੱਚ ਅਕੈਡਮੀ ਆ, ਉਹਨਾਂ ਨੂੰ ਪਦਮ ਸ਼੍ਰੀ ਦਾ ਐਲਾਨ ਹੋਇਆ। ਤੇ ਬੱਲਾਂ ਵਾਲੇ ਜਿਹੜੇ ਸੰਤ ਨੇ, ਉਹਨਾਂ ਦਾ ਨਾਂ ਹੈ ਜੀ ਨਿਰੰਜਨ ਦਾਸ, ਇਹਨਾਂ ਨੂੰ ਵੀ ਪਦਮ ਪੁਰਸਕਾਰ ਦਾ ਐਲਾਨ ਹੋਇਆ ਜੀ ਪਦਮ ਸ਼੍ਰੀ ਦਾ।
ਤੇ ਟਹਿਣਾ ਜੀ, ਜ਼ੀਰਕਪੁਰ 'ਚ ਰੇਲ ਦੀ ਟੱਕਰ ਦੀ ਖਬਰ ਆਈ ਸੀ, ਉਹਦੀ ਕੀ ਤਫਸੀਲ ਹੈ?
ਨਹੀਂ, ਅਸਲ ਵਿੱਚ ਜੀ ਰੇਲ ਦੀ ਟੱਕਰ ਦੇ ਕਰਕੇ ਨਾ ਦੋ ਬੱਚਿਆਂ ਦੀ ਇੱਥੇ ਮੌਤ ਹੋ ਗਈ ਹੈ ਜੀ। ਬੜੇ ਦੁੱਖ ਦੀ ਖਬਰ ਆਈ ਹੈ ਜੀ। ਇੱਥੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਜ਼ੀਰਕਪੁਰ ਦੇ ਵਿੱਚ ਆਥਣ ਦੇ ਵੇਲੇ ਬਲਟਾਣਾ ਫਾਟਕ ਦੇ ਕੋਲੇ ਇੱਕ ਹਾਦਸਾ ਵਾਪਰਿਆ। ਰੇਲਵੇ ਟਰੈਕ ਦੇ ਕੋਲੇ ਪਤੰਗ ਲੁੱਟ ਰਹੇ ਸੀਗੇ ਦੋ ਨਾਬਾਲਗ ਬੱਚੇ ਤੇ ਪੈਸੰਜਰ ਟ੍ਰੇਨ ਦੀ ਲਪੇਟ ਦੇ ਵਿੱਚ ਆ ਗਈ। ਇਹਨਾਂ ਦੋਹਾਂ ਦੀ ਮੌਕੇ ਤੇ ਮੌਤ ਹੋ ਗਈ ਆ। ਤੇ ਮ੍ਰਿਤਕਾਂ ਦੀ ਪਛਾਣ ਚੌਦਾਂ ਸਾਲ ਦਾ ਬੱਚਾ ਜੀ ਸ਼ਿਵਮ ਤੇ ਦਸ ਸਾਲ ਦਾ ਬੱਚਾ ਆਰੁਸ਼ ਕੁਮਾਰ, ਇਹਨਾਂ ਦੋਹਾਂ ਬੱਚਿਆਂ ਦੀ ਮੌਤ ਹੋਈ ਹੈ ਜੀ।
ਤੇ ਕਪੂਰਥਲੇ ਦੇ ਵਿੱਚ ਕਿਸ ਕਿਸਮ ਦੀ ਠੱਗੀ ਲੱਗੀ ਹੈ ਜੀ ਕਿਸੇ ਬੰਦੇ ਨੂੰ?
ਦੇਖੋ, ਇਹ ਨਾ ਇਨਵੈਸਟਮੈਂਟ ਦੇ ਨਾਂ ਦੇ ਉੱਤੇ ਫਰਾਡ ਕੀਤਾ ਗਿਆ, ਜਿਵੇਂ ਕਿ ਦੋਸ਼ ਲੱਗੇ ਆ। ਕਪੂਰਥਲਾ ਦੇ ਵਿੱਚ ਯੂਰੋ ਕੋਇਨ ਕੰਪਨੀ ਦੇ ਵਿੱਚ ਨਿਵੇਸ਼ ਦੇ ਨਾਂ ਦੇ ਉੱਤੇ ਇੱਕ ਕਰੋੜ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਪੀੜਤ ਧਿਰ ਦੀ ਸ਼ਿਕਾਇਤ ਦੇ ਉੱਤੇ ਜਲੰਧਰ ਦੇ ਤਿੰਨ ਬੰਦਿਆਂ ਦੇ ਖਿਲਾਫ, ਤਿੰਨ ਲੋਕਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਤੇ ਇਹ ਦੋਸ਼ ਲੱਗਾ ਹੈਗਾ ਕਿ ਭਾਈ ਇਹਨਾਂ ਨੇ ਇਨਵੈਸਟਮੈਂਟ ਕਰਵਾਈ, ਇਹਨਾਂ ਨੇ ਵਿਆਜ ਤਾਂ ਕੀ ਦੇਣਾ ਜਿਹੜਾ ਕਰਾਰ ਹੋਇਆ ਸੀ, ਇਹਨਾਂ ਨੇ ਮੂਲ ਵੀ ਨਹੀਂ ਮੋੜਿਆ, ਜਿਹਦੇ ਕਰਕੇ ਤਿੰਨ ਜਣਿਆਂ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਹੈ।
ਤੇ ਠੰਡ ਕਿੰਨੀ ਕੁ ਹੈ ਜੀ ਪੰਜਾਬ ਦੇ ਵਿੱਚ ਤੇ ਸਰਦੀ ਕੋਈ ਘਟੀ ਹੁਣ?
ਦੇਖੋ ਸਿੰਘ ਸਾਹਿਬ, ਗੱਲ ਇਹ ਜੀ ਕਿ ਧੁੰਦ ਤੇ ਕੋਰਾ ਤਾਂ ਘਟਿਆ, ਪਰ ਉੱਦਾਂ ਹਵਾ ਬਹੁਤ ਠੰਡੀ ਚੱਲਦੀ ਆ। ਧੁੱਪ ਨਿਕਲਣ ਦੇ ਬਾਵਜੂਦ ਵੀ ਤੁਸੀਂ ਧੁੱਪ ਦੇ ਵਿੱਚ ਬੈਠ ਨਹੀਂ ਸਕਦੇ ਕਿਉਂਕਿ ਹਵਾ ਚੱਲਦੀ ਹੈ ਦਿਨ ਦੇ ਵੇਲੇ। ਇਸ ਵੇਲੇ ਠੰਡ ਵੱਧ ਗਈ, ਉਹਦਾ ਕਾਰਨ ਇਹ ਜੀ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਲਗਾਤਾਰ, ਉਹਦਾ ਅਸਰ ਮੈਦਾਨੀ ਖੇਤਰਾਂ ਦੇ ਉੱਤੇ ਵੀ ਆ। ਆ ਮੈਂ ਹੁਣੇ ਰਿਪੋਰਟ ਪੜ੍ਹ ਕੇ ਹਟਿਆ, ਅੱਜ ਅੰਮ੍ਰਿਤਸਰ ਦੇ ਵਿੱਚ ਆਥਣ ਵੇਲੇ ਕਾਫੀ ਮੀਂਹ ਪੈ ਗਿਆ ਕਈ ਥਾਵਾਂ ਤੇ। ਪੰਜਾਬ ਦੇ ਵਿੱਚ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਵਾਹਵਾ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਧੰਨਵਾਦ।